ਮਾਫੀ ਮੰਗਦਾ ਸਰਦਾਰ ਮਨਪ੍ਰੀਤ ਸਿੰਘ ਜੀ ਉਹਨਾਂ ਤੋਂ, ਸਰਦਾਰ ਅਮਨਦੀਪ ਸਿੰਘ ਜੀ ਤੋਂ, ਸਹਿ ਉਹਨਾਂ ਤੋਂ, ਪਰਮਜੀਤ ਸਿੰਘ ਜੀ ਵਿੱਕੀ ਤੋਂ, ਗੁੱਡੂ ਸਾਹਨੀ ਜੀ ਤੋਂ।
ਲੈਂਡ ਪੂਲਿੰਗ ਸਕੀਮ 1 ਕਿੱਲੇ ਦੇ ਬਦਲੇ ਦੇ। ਮੈਂ ਇੱਕ ਦਿਨ ਟੀਵੀ ਤੇ ਸੁਣ ਰਿਹਾ ਸੀ, ਇੱਕ ਪੱਤਰਕਾਰ ਦੀ ਰਿਪੋਰਟ, ਉਹ ਦੱਸ ਰਹੇ ਸੀ ਦੇ ਪਿੱਛੇ ਕਿ 5 ਕਰੋੜ 60 ਲੱਖ ਰੁਪਇਆ ਟੋਟਲ ਡਿਵੈਲਪਮੈਂਟ ਦਾ ਖਰਚਾ ਹੋਣਾ ਹੈ, ਜਿਹਦੇ ਵਿੱਚ ਸਰਕਾਰ ਨੂੰ ਵੀ ਦੇਣਾ ਹੈ ਤੇ ਉਹ ਡਿਵੈਲਪਮੈਂਟ ਵੀ ਕਰਨੀ ਹੈ। ਪਰ ਜਦੋਂ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਕੀ ਕੰਮ ਹੋਏ, ਲੋਕਾਂ ਨੂੰ ਕਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ। ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਨੇ ਝੂਠ ਦੇ ਸਹਾਰੇ ਹੀ ਆਪਣਾ ਟਾਈਮ ਪਾਸ ਕੀਤਾ ਹੈ। ਸੋ ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਹੁਣ ਸਮਾਂ ਹੈ ਕਿ ਆਪਾਂ ਅੱਗੇ ਵਾਸਤੇ ਸੋਚ ਕੇ ਚੱਲੀਏ ਔਰ ਜਿਹੜੇ ਇੱਕ ਆਪਣੀ ਪਾਰਟੀ ਦੀ ਕਾਰਗੁਜ਼ਾਰੀ ਔਰ ਵਰਕਰਾਂ ਨੂੰ ਲਾਮਬੰਦ ਕਰਨ ਲਈ ਉਹ ਸਾਰੀਆਂ ਪਾਲਿਸੀਆਂ ਜੋ ਸਰਕਾਰ ਨੇ ਆਪਣੀਆਂ ਚਲਾਈਆਂ ਸਨ, ਉਹਨਾਂ ਬਾਰੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਜਾ ਕੇ ਸਾਰਿਆਂ ਨੂੰ
ਸਰਕਾਰ ਬਣੀ, ਪਰ ਜੇ ਇਹ ਉਹਨਾਂ ਨੇ ਅਣਗੌਲਿਆ ਕੀਤਾ ਤਾਂ ਅੱਜ ਉਹ ਪਿੱਛੇ ਨੇ। ਮੈਂ ਪੰਜਾਬ ਪ੍ਰਧਾਨਗੀ ਸੀ ਮੇਰੇ ਕੋਲੇ, ਮੌਜੂਦਾ ਪੰਜਾਬ ਦੀ ਪ੍ਰਧਾਨ ਸੀਗੀ ਮਹਿਲਾ ਵਿੰਗ ਦੀ, ਤੇ ਮੈਂ ਇਹ ਪ੍ਰਧਾਨਗੀ ਦੀ ਵੀ ਪਰਵਾਹ ਨਹੀਂ ਕੀਤੀ ਕਿਉਂਕਿ ਅਸੀਂ ਸੱਚ ਬੋਲਣ ਵਾਲੇ ਹਾਂ ਔਰ ਸੱਚ ਦਾ ਸਾਥ ਦਿੰਦੇ ਹਾਂ। ਤੇ ਅੱਜ ਅਸੀਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਤਾਂ ਜੁਆਇਨਿੰਗ ਕੀਤੀ ਕਿ ਇਹ ਸਾਡੇ ਪੰਜਾਬ ਦੀ ਪਾਰਟੀ ਹੈ, ਅਸੀਂ ਪੰਜਾਬ ਦੇ ਭਲੇ ਵਾਸਤੇ ਆਏ ਸੀਗੇ। ਇਹ ਪਾਰਟੀ ਵੀ, ਦੂਜੀ ਪਾਰਟੀ ਵੀ ਜਿਹੜੀ 22 ਚ ਅਸੀਂ ਬਣਾਈ ਸੀ, ਪੰਜਾਬ ਦੇ ਭਲੇ ਵਾਸਤੇ ਹੀ ਬਣਾਈ ਸੀ, ਕਿਉਂਕਿ ਮੈਂ ਸੋਚਦੀ ਸੀ ਕਿ ਇੱਕ ਇਮਾਨਦਾਰ ਪਾਰਟੀ ਹੈ। ਤਾਂ ਉਹ ਇਮਾਨਦਾਰ ਨਹੀਂ ਨਿਕਲੀ, ਤਾਂ ਮੈਂ ਪੰਜਾਬ ਦੇ ਭਲੇ ਵਾਸਤੇ ਇਸ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ, ਜੋ ਕਿ ਸਾਡੇ ਪ੍ਰੋਫੈਸਰ ਸੁਮੇਰ ਸਿੰਘ ਸੀਰਾ ਜੀ ਬੈਠੇ ਨੇ, ਉਹਨਾਂ ਨੇ ਮੈਨੂੰ ਬਹੁਤ ਪ੍ਰੇਰਿਤ ਕੀਤਾ ਕਿ ਇਹ ਪਾਰਟੀ ਦੇ ਵਿੱਚ ਆਪਾਂ ਆਈਏ ਤੇ ਆਪਾਂ ਕੰਮ ਕਰੀਏ, ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਅਸੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਤੁਹਾਡੇ ਸਾਰਿਆਂ ਦੇ ਅੱਗੇ ਇਹੀ ਬੇਨਤੀ ਹੈ ਕਿ ਪਲੀਜ਼ ਸਾਨੂੰ ਨਵਾਂ ਨਾ ਸਮਝਿਓ, ਪੰਜਾਬ ਦੇ ਹੀ ਹਾਂ ਅਸੀਂ ਵੀ, ਤੁਹਾਡੇ ਭੈਣ ਭਰਾ ਹੀ ਹਾਂ, ਪੰਜਾਬੀ ਹਾਂ, ਤੇ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾ ਹੈ। ਇਹ ਨਾ ਸੋਚਿਓ ਕਿ ਅਸੀਂ ਕਿਸੇ ਦੀ ਸੀਟ ਲੈਣ ਆਏ ਹਾਂ ਜਾਂ ਕੁਝ ਵੀ, ਪਰ ਕੋਆਪਰੇਟ ਕਰਕੇ ਆਪਾਂ ਨੇ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਚੱਲਣਾ ਹੈ। 11 ਅਗਸਤ ਨੂੰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਧਰਨਾ ਲਗਾਉਣਾ ਹੈ, ਇਹ ਸਾਰਿਆਂ ਦੇ ਹੱਕ ਦੇ ਵਿੱਚ ਹੈ, ਕਿਸਾਨਾਂ ਦੇ ਲਈ ਹੀ ਨਹੀਂ, ਇਹ ਸਾਡੇ ਸਾਰਿਆਂ ਦੇ ਲਈ ਵੀ ਹੈ। ਤੇ ਇਸ ਦੇ ਵਿੱਚ ਆਪਾਂ ਸਭ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਤੇ ਮੈਂ ਇਹੀ ਬਸ ਬੇਨਤੀਆਂ ਕਰਦੀ ਹਾਂ ਤੁਹਾਡੇ ਅੱਗੇ, ਤੇ ਜੋ ਕੁਝ ਮੇਰੇ ਤੋਂ ਗਲਤ ਜੇ ਕੁਝ ਕਿਹਾ ਗਿਆ ਤਾਂ ਮਾਫੀ। ਤੇ ਬਾਕੀ ਨਵ ਨਿਯੁਕਤ ਜਿਹੜੇ ਸਾਡੇ ਭਰਾ ਨੇ, ਐਨ.ਕੇ. ਸ਼ਰਮਾ ਜੀ, ਗੁਰਦੀਪ ਸਿੰਘ ਰਾਜੂ ਖੰਨਾ ਜੀ, ਆਪਣੇ ਹਰਿਆਊ ਸਾਹਿਬ, ਅਮਿਤ ਰਾਠੀ ਜੀ ਔਰ ਆਪਣੇ ਝਿੰਜਰ ਸਾਹਿਬ, ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਆ। ਤੇ ਆਪਣੇ ਸਨੌਰ ਤੋਂ ਕ੍ਰਿਸ਼ਨ ਜੀ, ਕਈ ਚਿਹਰੇ ਆਏ ਦੇ ਨੇ ਸਾਰਿਆਂ, ਕਈਆਂ ਨੂੰ ਮੈਂ ਜਾਣਦੀ ਆ ਤੇ ਕਈਆਂ ਨੂੰ ਹੁਣ ਮੈਂ ਮਿਲਾਂਗੀ ਔਰ ਸਾਰਿਆਂ ਨੂੰ ਜਾਣਾਂਗੇ। ਤੇ ਮੈਂ ਤੁਹਾਡਾ ਸਾਰਿਆਂ ਦਾ